ਪੰਗਾ ਪਿਆ ਹੋਇਆ ਹੈ, ਕਿਉਂਕਿ ਬਹੁਤ ਸਾਰੇ ਕਾਰੋਬਾਰੀ ਦੇ ਰਿਫੰਡ ਨਹੀਂ ਆ ਰਹੇ। ਸੋ ਕਿਸ ਤਰ੍ਹਾਂ ਦੇਖਦੇ ਹੋ?
ਜੀ, ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ 'ਚ, ਮੈਂ ਸਟੇਟ ਸੈਕਟਰੀ ਹਾਂ ਜੀ ਆਯੂਸ਼ ਅਗਰਵਾਲ। ਅਸੀਂ ਕਈ ਵਾਰੀ ਜਿੰਨੇ ਵੀ ਅਥਾਰਟੀਆਂ ਹੈ, ਚਾਹੇ Ludhiana ਦੀ DTC ਹੈਗੀ ਰਣਧੀਰ ਕੌਰ ਜੀ, ਚਾਹੇ ਜਿਹੜਾ ਪੰਜਾਬ ਟ੍ਰੇਡ ਕਮਿਸ਼ਨ ਨਵਾਂ ਬਣਾਇਆ ਸੀਗਾ ਪੰਜਾਬ ਸਰਕਾਰ ਨੇ, ਉਹ ਪੰਜਾਬ ਟ੍ਰੇਡ ਬੋਰਡ ਹੁੰਦਾ ਸੀਗਾ ਪਹਿਲਾਂ, ਉਹਨਾਂ ਦੇ ਚੇਅਰਮੈਨ ਸੀਗੇ ਜੀ ਅਨਿਲ ਠਾਕਰ ਜੀ। ਉਹਨਾਂ ਨੂੰ ਵੀ ਅਸੀਂ ਕਈ ਵਾਰ ਆਪਣੀ ਰੈਕਮੈਂਡੇਸ਼ਨਾਂ ਭੇਜੀਆਂ ਕਿ GST 2017 ਚ ਆਉਣ ਤੋਂ ਪਹਿਲਾਂ ਜਿਹੜੇ ਵੈਟ ਦੇ ਪੈਂਡਿੰਗ ਕੇਸ ਹੈਗੇ ਉਹ, ਤੇ ਜਿਹੜੇ GST ਦੇ ਹੁਣ ਪੈਂਡਿੰਗ ਰਿਫੰਡ ਹੈਗੇ ਉਹ, ਇਹ ਦੋਨੋਂ ਰੁਕੇ ਹੋਏ ਆ। ਇਹਨਾਂ ਦੀ ਫਿਗਰ ਜਿਹੜੀ ਬਣਦੀ ਸੀਗੀ ਜੀ 800, 850 ਕਰੋੜ ਦੇ ਆਸ-ਪਾਸ ਦੀ ਬਣਦੀ ਹੈ। ਅਗਸਤ 'ਚ ਇਹਨਾਂ ਨੇ ਪਿਛਲੇ ਇਸੇ ਸਾਲ ਹੁਣੇ ਅਗਸਤ 'ਚ 225 ਜਾਂ 200 ਕਰੋੜ ਸਮਥਿੰਗ ਆਸ-ਪਾਸ ਦੀ ਅਮਾਉਂਟ ਰਿਲੀਜ਼ ਕੀਤੀ ਸੀਗੀ। 600, 650 ਕਰੋੜ ਦੀ ਹਲੇ ਵੀ ਪੈਂਡਿੰਗ ਰਿਫੰਡ ਹੈਗੇ। ਜਿੰਨਾ ਵੀ ਛੋਟਾ ਵਪਾਰੀ ਹੈ ਜਾਂ ਮੀਡੀਅਮ ਵਪਾਰੀ ਹੈ, ਉਹਦੇ ਵਾਸਤੇ ਵਰਕਿੰਗ ਕੈਪੀਟਲ ਹੁੰਦੀ ਹੈ ਇਹ। ਜਦ ਵਰਕਿੰਗ ਕੈਪੀਟਲ ਹੀ ਬਲੌਕ ਹੋ ਜੂਗੀ ਤੇ ਉਹ ਫਿਰ ਬੰਦਾ ਫਸਦਾ ਲੋਨ ਦੇ ਚੱਕਰਾਂ 'ਚ। ਹੁਣ ਲੋਨ 'ਚ ਵੀ ਪੰਜਾਬ ਸਰਕਾਰ ਨੇ ਇੱਕ ਮਾਰ ਲਾਈ ਹੈ ਜੀ, 0.25% ਸਟਾਂਪ ਡਿਊਟੀ। ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਹੈਗੇ ਆ, ਉਹਨਾਂ ਨੇ ਵੀ ਇੱਕ ਰੈਕਮੈਂਡੇਸ਼ਨ ਦੇ ਨਾਲ ਸੋਲੂਸ਼ਨ ਕੱਢਿਆ ਸੀਗਾ ਕਿ ਜਿਹੜਾ ਤੁਸੀਂ ਮੌਰਟਗੇਜ ਜਾਂ ਬਿਜ਼ਨਸ ਲੋਨ ਲੈਂਦੇ ਹੋ, ਉਹਨੂੰ ਤੁਸੀਂ ਕੰਬਾਈਨ ਕਰਕੇ 0.25% ਲਾ ਦਿਓ। ਲੇਕਿਨ ਅਸੀਂ ਰੈਕਮੈਂਡੇਸ਼ਨ ਕਰਦੇ ਹਾਂ ਕਿ ਜਿਹੜਾ ਵੀ ਛੋਟਾ ਤੇ ਮੱਧਮ ਵਪਾਰੀ ਹੈ, ਉਹਨੂੰ ਤਾਂ ਇਸ 0.25% ਡਿਊਟੀ ਤੋਂ ਚੱਕ ਦੇਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਉਹਦੀ ਵਰਕਿੰਗ ਕੈਪੀਟਲ ਸਾਫ਼ ਹੋ ਰੱਖੀ ਹੈ, ਰਿਫੰਡ ਰੁਕੇ ਹੋਏ ਹੈ। ਤੇ ਜਿਹੜਾ 0.25% ਸਟਾਂਪ ਡਿਊਟੀ ਇਹ ਰਾਜਸਵ ਭਰਨ ਵਾਸਤੇ ਰੱਖੀ ਹੈ ਇਹਨਾਂ ਨੇ, ਇਹ ਸਾਰਿਆਂ ਦੇ ਉੱਪਰ ਐਪਲੀਕੇਬਲ ਹੋਣੀ ਚਾਹੀਦੀ। ਇਹ ਐਸ ਪਰ ਸਿਚੁਏਸ਼ਨ ਜਿਹੜੀ ਟਰੇਡਰ ਤੇ ਇੰਡਸਟਰੀ ਦੀ ਚੱਲਦੀ ਪਈ ਹੈ, MSME ਨੂੰ ਇਸ ਤੋਂ ਬਾਹਰ ਕੱਢਣਾ ਚਾਹੀਦਾ।
ਤਾਂ ਲੱਗਦਾ ਕਿ ਉਹਦੇ ਨਾਲ ਹੀ ਰਾਹਤ ਮਿਲੂਗੀ ਕਿਤੇ ਨਾ ਕਿਤੇ ਜਿਹੜੇ ਵਪਾਰੀ ਵਰਗ ਹੈ ਫਿਰ ਤੱਕ?
ਬਿਲਕੁਲ, ਰਾਹਤ ਦੀ ਉਮੀਦ ਤਾਂ ਹੈਗੀ ਹੈ, ਕਿਉਂਕਿ ਅੱਗੇ ਜਿਹੜਾ ਵਪਾਰ ਹੈ ਉਹ ਘਟਿਆ ਹੋਇਆ ਹੈ। ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਹੈਗੇ, ਉਹ ਤਾਂ ਸਾਰਿਆਂ ਵਾਸਤੇ ਹੁਣ ਵਿਜ਼ੀਬਲ ਹੋ ਚੁੱਕੀ ਹੈ, ਐਵੀਡੈਂਟ ਹੈ। ਦਿਨ ਦਿਹਾੜੇ ਲੂਟ ਪਾਟ ਹੈ, ਕੋਈ ਗੋਲੀ ਮਾਰ ਰਿਹਾ, ਕੋਈ ਕੁਝ ਕਰ ਰਿਹਾ ਹੈ। ਬਾਹਰਲਾ ਵਪਾਰੀ ਦੀ ਇਮੇਜ ਇਦਾਂ ਬਣ ਗਈ ਹੈ ਪੰਜਾਬ ਦੀ ਕਿ ਅੰਦਰ ਆਉਣ ਨੂੰ ਡਰਦਾ। ਪਹਿਲਾਂ ਵਪਾਰੀ ਹੁੰਦਾ ਸੀਗਾ ਕਿ ਆਪਣਾ ਕੈਸ਼ ਚੈੱਕ ਨਾਲ ਲੈ ਕੇ ਆਉਂਦੇ ਸੀਗੇ ਤੇ ਬੋਰੀਆਂ ਭਰ ਕੇ ਮਾਲ ਲੈ ਕੇ ਜਾਂਦੇ ਸੀਗੇ। ਹੁਣ ਅੰਦਰ ਆਉਣ ਤੋਂ ਡਰਦੇ ਆ, just because of law and order. ਤੇ ਹੁਣ ਬਿਜ਼ਨਸ ਟੈਕਲ ਕਰਨ ਵਾਸਤੇ ਹੈਗੇ ਕਿ ਜਿਹੜਾ ਲੋਕਲ ਬਿਜ਼ਨਸ ਚੱਲੇ, ਉਹ ਇਹਦੇ ਨਾਲ ਚੱਲੂਗਾ ਜਦੋਂ ਗਵਰਨਮੈਂਟ ਤੋਂ ਥੋੜੀ ਫਾਈਨੈਂਸ਼ੀਅਲ ਸਪੋਰਟ ਮਿਲੂਗੀ।
ਲੱਗਦਾ ਪੰਜਾਬ ਔਰ ਹਰਿਆਣਾ ਦੇ ਵਿੱਚ ਇਸ ਕਰਕੇ ਫਰਕ ਵੀ ਬੜਾ ਜ਼ਿਆਦਾ ਹੁੰਦਾ ਜਾ ਰਿਹਾ, ਕਿਉਂਕਿ GST ਰਿਫੰਡ ਕਰਕੇ ਕਿਉਂਕਿ ਹਰਿਆਣਾ ਬਹੁਤ ਅੱਗੇ ਲੰਘ ਚੁੱਕਿਆ ਹੈ।
ਜੀ, ਹਰਿਆਣੇ ਦੀ ਜਿਹੜੀ ਇਹ ਪਾਲਿਸੀਆਂ ਹੈਗੀਆਂ, ਚਾਹੇ ਉਹ GST ਨੂੰ ਲੈ ਕੇ ਹੋਵੇ ਜਾਂ ਚਾਹੇ ਬਿਜ਼ਨਸ ਡਿਵੈਲਪਮੈਂਟ ਦੀ ਪਾਲਿਸੀਆਂ ਲੈ ਕੇ ਹੋਵੇ, ਪੰਜਾਬ ਤੋਂ ਬਹੁਤ ਅੱਗੇ ਹੈ। ਤਾਂ ਹੀ ਪੰਜਾਬ ਤੋਂ ਚਾਰ ਗੁਣਾ ਜ਼ਿਆਦਾ GST Haryana ਇਕੱਠਾ ਕਰਦਾ, 80,000 ਕਰੋੜ ਰੁਪਇਆ ਸਾਲ ਦਾ ਇਕੱਠਾ ਕਰਦਾ। ਅਸੀਂ ਹਲੇ ਵੀ 20-25 ਹਜ਼ਾਰ ਦੇ ਗੇੜੇ 'ਚ ਹੀ ਹਾਂ। ਕਿਸੇ ਇੱਕ ਟਾਈਮ ਤੇ ਜਦੋਂ ਪੰਜਾਬ ਅੱਗੇ ਹੁੰਦਾ ਸੀਗਾ, ਅੱਜ ਹਰਿਆਣਾ ਅਨਟੱਚੇਬਲ ਸਟੇਟ ਤੇ ਪਹੁੰਚ ਚੁੱਕਿਆ। ਪੰਜਾਬ ਤੋਂ ਇਲਾਵਾ ਹਰਿਆਣੇ ਦੇ ਅੰਦਰ ਜਿੰਨੀਆਂ ਵੀ ਤੁਹਾਡੀਆਂ ਪਿਛਲੀਆਂ CLU ਦੀਆਂ ਸਕੀਮਾਂ ਹੈ, ਜਾਂ ਜਿੰਨੇ ਵੀ ਵਪਾਰੀ ਹੈਗੇ ਉਹਨਾਂ ਦੀਆਂ ਵਨ ਟਾਈਮ ਸੈਟਲਮੈਂਟ ਦੀਆਂ ਸਕੀਮਾਂ ਹੈ, ਚਾਹੇ ਉਹਨਾਂ ਦੇ ਪੈਂਡਿੰਗ ਰਿਫੰਡ ਦੇ ਕੇਸਿਸ ਹੈ, ਹਰਿਆਣਾ ਸਰਕਾਰ ਨੇ ਉਹਨਾਂ ਨੂੰ ਪ੍ਰਾਇਓਰਟੀ ਦਾ ਹੈਲਪ ਦਿੱਤਾ।
ਜੀ ਸਰ, ਸਭ ਤੋਂ ਪਹਿਲਾਂ ਨਾਮ ਜੀ।
ਹਾਂਜੀ, ਨਮਸਕਾਰ ਜੀ। ਮੈਂ ਸੀਏ ਰਾਜੀਵ ਸ਼ਰਮਾ, ਪ੍ਰਧਾਨ, ਇਨਡਾਇਰੈਕਟ ਟੈਕਸਿਸ ਕੰਸਲਟੈਂਟਸ ਐਸੋਸੀਏਸ਼ਨ। ਸਾਡੀ ਸੰਸਥਾ ਉਹ ਸਾਰੇ ਚਾਰਟਰਡ ਅਕਾਊਂਟੈਂਟਸ ਦੀ ਐਸੋਸੀਏਸ਼ਨ ਹੈ ਜਿਹੜੇ ਇਨਡਾਇਰੈਕਟ ਟੈਕਸਿਸ ਔਰ GST ਦੇ ਵਿੱਚ ਪ੍ਰੈਕਟਿਸ ਕਰਦੇ ਨੇ, ਡੀਲ ਕਰਦੇ ਨੇ। ਮੇਰੇ ਨਾਲ ਸਾਡੇ ਫਾਊਂਡਰ ਮੈਂਬਰ ਸੀਏ ਸਮੀਰ ਗੁਪਤਾ ਜੀ, ਮੇਰੇ ਤੋਂ ਪਹਿਲਾਂ ਪ੍ਰਧਾਨ ਰਹੇ ਨੇ। ਮੇਰੇ ਐਗਜ਼ੈਕਟਿਵ ਮੈਂਬਰਸ ਪੰਕਜ ਜੀ, ਮੋਹਿਤ ਜੀ, ਵੀਨਸ ਜੀ, ਸਾਡੇ ਕੁਲੀਗ ਸੀਏ ਸੰਜੀਵ ਭੰਡਾਰੀ ਜੀ, ਸ਼੍ਰੇਆ ਜੀ, ਸਾਡੇ ਨਾਰਥ ਇੰਡੀਆ ਰੀਜਨਲ ਕਾਉਂਸਲ ਦੇ ਮੈਂਬਰ ਹਿਤੇਸ਼ ਗੋਇਲ ਜੀ ਔਰ ਸੀਨੀਅਰ ਸੀਏ ਵਿਕਾਸ ਸ਼ਰਮਾ ਜੀ ਨੇ। ਅਸੀਂ ਅੱਜ ਤੁਹਾਡੇ ਚੈਨਲ ਦੇ ਨਾਲ ਮੁਖਾਤਿਬ ਹੁੰਦੇ ਹੋਏ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਇੱਕ ਸਮੱਸਿਆ, ਜਿਹੜੀ ਸਾਡੀ ਕੇਵਲ ਆਪਣੀ ਨਹੀਂ ਸਮੱਸਿਆ, ਪੰਜਾਬ ਪ੍ਰਦੇਸ਼ ਦੀ ਸਮੱਸਿਆ, ਪੰਜਾਬ ਦੇ ਵਪਾਰ ਦੀ ਸਮੱਸਿਆ ਹੈ। ਸਮੱਸਿਆ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ 31 ਮਈ ਤੋਂ ਬਾਅਦ ਦਾਖਲ ਕੀਤੀਆਂ ਗਈਆਂ ਰਿਫੰਡ ਦੀਆਂ GST ਦੀਆਂ ਅਰਜ਼ੀਆਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਪਾ ਰਹੀ, ਰਿਫੰਡ ਜਾਰੀ ਨਹੀਂ ਕੀਤੇ ਜਾ ਰਹੇ। ਇਹਦੇ ਨਾਲ ਕੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਜਦੋਂ ਦੇਖਦੇ ਹਾਂ ਕਿ ਸਾਰਾ ਸਾਈਕਲ ਬਿਜ਼ਨਸ ਦਾ ਸੀਜ਼ਨਲ ਇੰਡਸਟਰੀ ਤੇ ਹੈ, ਚਾਹੇ ਉਹ ਸਾਈਕਲ ਪਾਰਟਸ ਇੰਡਸਟਰੀ ਹੈ, ਚਾਹੇ ਉਹ ਹੋਜ਼ਰੀ ਇੰਡਸਟਰੀ ਹੈ, ਚਾਹੇ ਉਹ small engineering goods manufacturing industry ਹੈ। ਕਾਨੂੰਨ ਇਹ ਕਹਿੰਦਾ ਹੈ ਕਿ ਜਦੋਂ ਅਸੀਂ ਐਪਲੀਕੇਸ਼ਨ ਦਾਖਲ ਕਰ ਦਿੰਦੇ ਹਾਂ GST ਰਿਫੰਡ ਦੀ, ਉਹਦੀ ਰਸੀਦ ਆਉਣ ਤੇ 60 ਦਿਨਾਂ ਦੇ ਅੰਦਰ ਜਾਂ ਰਿਫੰਡ ਜਾਰੀ ਕੀਤਾ ਜਾਵੇ ਜਾਂ ਕਾਰਨ ਦੱਸੋ ਨੋਟਿਸ ਕੀਤਾ ਜਾਵੇ ਕਿ ਰਿਫੰਡ ਕਿਉਂ ਨਹੀਂ ਦਿੱਤਾ ਜਾਣਾ। ਨਾ ਤਾਂ ਇੰਡਸਟਰੀ ਨੂੰ ਰਿਫੰਡ ਮਿਲ ਪਾ ਰਿਹਾ ਔਰ ਨਾ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਕਿਉਂ ਨਹੀਂ ਮਿਲ ਪਾ ਰਿਹਾ, ਨਾ ਇਹ ਕੁਐਸਚਨ ਪੁੱਛਿਆ ਜਾ ਰਿਹਾ ਕਿ ਤੁਹਾਡੇ ਕਾਗਜ਼ਾਂ ਦੇ ਵਿੱਚ ਕੋਈ ਉਣਤਾਈ ਤਾਂ ਨਹੀਂ ਹੈ। ਐਪਲੀਕੇਸ਼ਨ ਦੇ 60 ਡੇਜ਼ ਬਾਅਦ ਜੇ ਰਿਫੰਡ ਨਹੀਂ ਦਿੱਤਾ ਜਾਂਦਾ ਤਾਂ ਸਰਕਾਰ ਵੱਲੋਂ 6% ਦਾ ਵਿਆਜ ਵੀ ਅਦਾ ਕਰਨਾ ਹੁੰਦਾ। ਵਿਆਜ ਦੀ ਤਾਂ ਅਸੀਂ ਸੋਚ ਵੀ ਨਹੀਂ ਪਾ ਰਹੇ। ਸੈਕਿੰਡ ਗੱਲ ਸਾਡੀ ਇਹ ਹੈ ਕਿ ਜੇ ਕੋਈ ਬਿਜ਼ਨਸਮੈਨ ਸਟੇਟ GST ਨਾਲ ਰਜਿਸਟਰਡ ਹੈ ਤਾਂ ਉਹਦਾ ਰਿਫੰਡ ਕੇਵਲ ਸਟੇਟ GST ਜਾਰੀ ਕਰ ਸਕਦਾ ਹੈ, ਕੇਂਦਰ GST ਉਹਦਾ ਰਿਫੰਡ ਜਾਰੀ ਨਹੀਂ ਕਰ ਸਕਦਾ। ਜਿਹੜੀ ਸੈਂਟਰਲ GST ਦੇ ਵਿੱਚ ਰਜਿਸਟ੍ਰੇਸ਼ਨ ਹੈ, ਉਹਨਾਂ ਦੇ ਰਿਫੰਡ 60 ਡੇਜ਼ ਤੋਂ ਪਹਿਲਾਂ ਪਹਿਲਾਂ ਜਾਰੀ ਹੋ ਰਹੇ ਨੇ। ਜਿਹੜੇ ਸਟੇਟ ਦੇ ਵਿੱਚ ਰਜਿਸਟਰਡ ਨੇ, ਉਹਨਾਂ ਦੇ ਇੱਕ ਤਾਂ 60 ਡੇਜ਼ ਤੋਂ ਪਹਿਲਾਂ ਰਿਫੰਡ ਨਹੀਂ ਜਾਰੀ ਹੋ ਰਹੇ, 6-6 ਮਹੀਨੇ ਤੋਂ ਰਿਫੰਡ ਨਹੀਂ ਜਾਰੀ ਹੋ ਰਹੇ, ਵਿਆਜ ਵੀ ਨਹੀਂ ਦਿੱਤਾ ਜਾ ਰਿਹਾ। ਔਰ ਇਹ ਵੀ ਸਾਡੇ ਕੋਲ ਇਜਾਜ਼ਤ ਕਾਨੂੰਨ ਦੇ ਵਿੱਚ ਨਹੀਂ ਹੈ ਕਿ ਮੈਂ ਸਟੇਟ ਦੇ ਵਿੱਚ ਰਜਿਸਟਰਡ ਹੈ, ਮੈਨੂੰ ਰਿਫੰਡ ਨਹੀਂ ਆ ਰਿਹਾ ਤਾਂ ਮੈਂ ਸੈਂਟਰ 'ਚ ਚਲਿਆ ਜਾਵਾਂ। ਇੱਕ ਹੋਰ ਗੱਲ ਇਹ ਹੈ ਕਿ ਸਟੇਟ ਨੇ ਜਿਹੜਾ ਰਿਫੰਡ ਜਾਰੀ ਕਰਨਾ ਹੈ, ਉਹ ਮੇਰੇ ਅਦਾ ਕੀਤੇ ਗਏ ਟੈਕਸ ਦੇ ਸੈਂਟਰ ਦੇ ਪੋਰਸ਼ਨ ਔਰ ਸਟੇਟ ਦੇ ਪੋਰਸ਼ਨ ਦੋਨਾਂ ਦਾ ਜਾਰੀ ਕਰਨਾ ਹੈ। ਈਜ਼ ਆਫ ਡੂਇੰਗ ਬਿਜ਼ਨਸ ਦੀ ਜਿਹੜੀ ਪਾਲਿਸੀ ਹੈ ਕੇਂਦਰ ਸਰਕਾਰ ਦੀ, ਉਹ ਇਹ ਕਹਿੰਦੀ ਹੈ ਕਿ ਜਿਹੜਾ ਬਣਦਾ ਰਿਫੰਡ ਹੈ ਉਹ ਇੰਡਸਟਰੀ ਨੂੰ ਦਿੱਤਾ ਜਾਵੇ, ਵਪਾਰ ਦੇ ਵਿੱਚੋਂ ਪੈਸਾ ਆਵੇ, ਫਿਰ ਅੱਗੇ ਵਪਾਰ ਵਧੇ। ਹੁਣ ਸਟੇਟ ਗਵਰਨਮੈਂਟ ਦੁਆਰਾ ਜਿਹੜਾ ਰਿਫੰਡ ਜਾਰੀ ਨਹੀਂ ਕੀਤਾ ਜਾ ਪਾ ਰਿਹਾ, ਉਹਦੇ ਨਾਲ ਕੇਂਦਰ ਸਰਕਾਰ ਦਾ ਪੈਸਾ ਵੀ ਰੋਕਿਆ। ਹੁਣ ਜਿਹੜਾ 6% ਵਿਆਜ ਦੇਣਾ, ਜੇ ਕੋਈ ਮੰਗਣਾ ਚਾਹੇ, ਕੇਂਦਰ ਸਰਕਾਰ ਦਾ ਤਾਂ ਕੋਈ ਕਸੂਰ ਨਹੀਂ, ਕੇਂਦਰੀ ਵਿਭਾਗ ਦਾ ਕੋਈ ਕਸੂਰ ਨਹੀਂ। ਤਾਂ ਕੇਂਦਰੀ ਵਿਭਾਗ ਵਾਲਾ ਜਿਹੜਾ 50% ਦਾ ਰਿਫੰਡ ਹੈ, ਜੇ ਮੈਂ 100 ਰੁਪਏ ਦਾ ਰਿਫੰਡ ਅਪਲਾਈ ਕਰਨਾ ਤਾਂ 50 ਰੁਪਏ ਕੇਂਦਰ ਦਾ, 50 ਰੁਪਏ ਸਟੇਟ ਦਾ ਰਿਫੰਡ ਹੈ। ਇਹ ਦੋਨਾਂ ਦੇ ਉੱਤੇ ਵਿਆਜ ਮੇਰਾ ਬਣਦਾ ਹੈ।
ਗਲਤੀ ਮੇਰਾ ਤਾਂ ਕੋਈ ਕਸੂਰ ਨਹੀਂ ਐਜ਼ ਅ ਬਿਜ਼ਨਸਮੈਨ ਕਿ ਮੈਂ ਰਿਫੰਡ ਅਪਲਾਈ ਕੀਤਾ। ਸਟੇਟ ਜੇ ਮੈਂ ਸੈਂਟਰ ਦੇ ਵਿੱਚ ਰਜਿਸਟਰਡ ਹੈ ਤਾਂ ਮੈਨੂੰ ਰਿਫੰਡ ਮਿਲ ਜਾਏਗਾ, ਸਟੇਟ ਦੇ ਵਿੱਚ ਰਜਿਸਟਰਡ ਹੈ ਤਾਂ 5-5, 6-6 ਮਹੀਨੇ ਤੱਕ ਮੇਰਾ ਰਿਫੰਡ ਰੋਕਿਆ ਜਾਏਗਾ। ਹੁਣ ਸਾਨੂੰ ਨਹੀਂ ਸਮਝ ਆਉਂਦੀ ਕਿ ਮੈਨੂੰ ਜੇ ਐਗਜ਼ੈਕਟ ਡਾਟਾ ਦੇਖੋ ਤਾਂ ਸ਼ਾਇਦ ਇਹ 400 500 ਕਰੋੜ ਤੱਕ ਜਾਵੇ, ਐਗਜ਼ੈਕਟ ਫਿਗਰ ਸਾਡੇ ਕੋਲ ਨਹੀਂ ਹੈ। ਰੈਵਨਿਊ ਬਹੁਤ ਵਧੀਆ ਹੈ, ਸਾਡੇ ਆਫੀਸਰ ਬਹੁਤ ਅੱਛਾ ਕੰਮ ਕਰ ਰਹੇ ਹੈ ਸਟੇਟ ਦੇ ਵਿੱਚ, ਅਸੀਂ ਵੀ ਆਪਣਾ ਪੂਰਾ ਸਹਿਯੋਗ ਕਰ ਰਹੇ ਹਾਂ। ਬਿਜ਼ਨਸਮੈਨ ਵੀ ਆਪਣਾ ਪੈਸਾ ਲਗਾ ਕੇ, ਆਪਣੀਆਂ ਪ੍ਰਾਪਰਟੀਆਂ ਗਿਰਵੀ ਰੱਖ ਕੇ ਇੱਥੇ ਹਿੰਮਤ ਕਰ ਰਹੇ ਵਪਾਰ ਕਰਨ ਦੀ। ਤੇ ਸਾਡੀ ITCA ਵੱਲੋਂ ਇਹ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਨੂੰ ਕਿ ਇੰਡਸਟਰੀ ਨੂੰ ਬਚਾਇਆ ਜਾਵੇ, ਰਿਫੰਡਸ ਜਿਹੜੇ ਬਣਦੇ ਨੇ ਜਾਰੀ ਕੀਤੇ ਜਾਣ। ਨਾਲ ਮੈਂ ਇਹ ਵੀ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਜੇ ਕੋਈ ਗਲਤ ਰਿਫੰਡ ਮੰਗਦਾ ਹੈ ਤਾਂ ਉਹਨੂੰ ਅੰਦਰ ਕੀਤਾ ਜਾਵੇ। ਜਿੱਥੇ ਜਿੱਥੇ ਕੋਈ ਕਾਨੂੰਨ ਦੀ ਉਣਤਾਈ ਕਰਦਾ ਹੈ, ਕਾਨੂੰਨ ਦੀ ਉਲੰਘਣਾ ਕਰਦਾ ਹੈ, ਉਹ ਨਾ ਤਾਂ ਰਿਫੰਡ ਜਾਰੀ ਕੀਤੇ ਜਾਣ। ਉਹਦੇ ਲਈ ਸਾਡਾ ਸਹਿਯੋਗ ਹਮੇਸ਼ਾ ਹਾਜ਼ਰ ਹੈ ਕਿ ਜੇ ਕੋਈ ਗਲਤ ਤੱਤਵ ਹੈ, ਸਮਾਜ ਦੇ ਅਗੇਂਸਟ ਹੈ, ਕਾਨੂੰਨ ਦੇ ਅਗੇਂਸਟ ਹੈ, ਉਹਦੇ ਉੱਤੇ ਉਚਿਤ ਕਾਰਵਾਈ ਕੀਤੀ ਜਾਵੇ, ਪਰ ਜੇ ਕਿਸੇ ਦਾ ਰਿਫੰਡ ਜਿਹੜਾ ਬਣਦਾ ਹੈ, ਉਹ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ।
ਕੋਈ ਸੰਬੰਧਿਤ ਅਧਿਕਾਰੀ ਨਾਲ ਜਾਂ ਕੋਈ ਸਰਕਾਰ ਦੇ ਨੁਮਾਇੰਦੇ?
ਅਸੀਂ ਇਹਦੇ ਵਿੱਚ ਮਾਨਯੋਗ ETC Punjab, ਮਾਨਯੋਗ CM ਸਾਹਿਬ ਪੰਜਾਬ, ਮਾਨਯੋਗ ਫਾਈਨਾਂਸ ਮਿਨਿਸਟਰ ਪੰਜਾਬ ਔਰ ਯੂਨੀਅਨ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਤੱਕ ਚਿੱਠੀਆਂ ਲਿਖ ਚੁੱਕੇ ਹਾਂ। ਸਾਨੂੰ ਹੁਣ ਤੱਕ ਜਿਹੜਾ ਇਹ ਹੈ ਕਿ ਤੁਹਾਡੀ ਚਿੱਠੀ ਸੰਬੰਧਿਤ ਵਿਭਾਗ ਨੂੰ ਭੇਜ ਦਿੱਤੀ ਗਈ ਹੈ, ਇਹਦੀਆਂ ਮੇਲਸ ਆ ਜਾਂਦੀਆਂ ਨੇ, ਪਰ ਪੰਜਾਬੀ 'ਚ ਕਹਿੰਦੇ ਨੇ ਪਰਨਾਲਾ ਉੱਥੇ ਦਾ ਉੱਥੇ। ਐਕਸਪੈਕਟ ਅਸੀਂ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇੰਡਸਟਰੀ ਦੀ, ਪੰਜਾਬ ਦੀ ਇਸ ਮੰਗ ਦੇ ਉੱਤੇ ਧਿਆਨ ਦਿੱਤਾ ਜਾਏਗਾ ਔਰ ਰਿਫੰਡ ਜਾਰੀ ਕੀਤੇ ਜਾਣਗੇ।